ਵਧੀਆ। ਇਹ ਮਾਰਕੀਟ ਦੇ ਵਿੱਚ ਹਜੇ ਕਿਸੇ ਕੋਲ ਵੀ ਨਹੀਂ ਆਈ ਆਹ ਚੀਜ਼। ਆਹ ਦੇਖੋ ਭਾਜੀ, ਇੱਧਰ ਫੋਕਸ ਕਰੋ।
ਹਾਂਜੀ।
ਇਹ ਪਾਵਰ ਬੈਂਕ ਏ, ਨਾਲ ਇਹਦੇ ਚ ਹੈੱਡਫੋਨ ਨੇ, ਅੱਠ ਹਜ਼ਾਰ M A H the battery ਇਹਦੇ ਵਿੱਚ ਜੀ।
ਓਕੇ ਵੀਰੇ।
ਹੈੱਡਫੋਨ ਵੀ ਓਰੀਜਨਲ ਕੁਆਲਿਟੀ ਦੇ। ਔਰ ਇਹ ਸਕਰੀਨ ਐਡੀ ਵੱਡੀ ਐਦਾਂ ਆਪਰੇਟ ਕਰੇਗੀ ਜਿਵੇਂ ਅਸੀਂ ਮੋਬਾਈਲ ਤੋਂ ਆਪਰੇਟ ਕਰਦੇ ਹਾਂ।
ਓਕੇ ਵੀਰੇ।
ਸਭ ਤੋਂ ਹੈਵੀ ਕੁਆਲਿਟੀ ਦੇ ਵਿੱਚ।
ਓਕੇ ਵੀਰੇ।
ਇਹਦੇ ਜਿਵੇਂ ਮੰਨ ਲਓ ਆਪਣੇ ਫੋਨ ਲੋ ਹੋ ਗਿਆ, ਅਸੀਂ ਪਾਵਰ ਬੈਂਕ ਦਾ ਵੀ ਕੰਮ ਲੈ ਸਕਨੇ ਆ। ਔਰ ਵਿੱਚ ਇਹਦੇ ਟੋਰਚ ਵੀ ਦਿੱਤੀ ਹੋਈ ਏ।
ਓਕੇ ਵੀਰੇ।
ਟੋਰਚ ਵੀ ਦਿੱਤੀ। ਇਹਨੂੰ ਇੱਕ ਵਾਰੀ ਚਾਰਜਿੰਗ ਕਰਨਾ, ਤੁਹਾਨੂੰ ਦੋ ਦਿਨ ਲੋੜ ਨਹੀਂ ਪਿਆ ਕਰੂਗੀ। ਤੁਸੀਂ ਆਪਣਾ ਫੋਨ ਚਾਰਜ ਕਰੋ, ਗਾਣੇ ਸੁਣ ਸਕਦੇ ਹੋ। ਪਾਵਰ ਬੈਂਕ ਵਿਦ ਹੈੱਡਫੋਨ।
ਬਹੁਤ
ਆਹ ਸਪੀਕਰ ਐਡੇ ਵਧੀਆ ਨੇ।
Room.
ਆਹ ਇਹ ਵਾਇਰਲੈਸ ਵਾਲਾ wireless ਵਾਲਾ mic ਮਿਲੇਗਾ।
Welcome to our music world. The Bluetooth device is ready to pair.
ਚਾਰ ਤੋਂ ਪੰਜ ਘੰਟੇ ਬੈਟਰੀ ਬੈਕਅਪ ਹੈ, ਕੈਰੀ ਕਰਨਾ ਬੜਾ ਸੌਖਾ ਹੈ। Hello hello, mic testing one two three।
ਘੈਂਟ ਆ ਬਾਈ।
ਇਹ ਬੂਸ ਕੰਪਨੀ ਦਾ ਭਾਜੀ, ਇੱਕ ਵਾਰੀ ਆਪਾਂ ਪਲੇ ਕਰਨਾ, ਮੈਂ ਕਹਿੰਦਾ ਇਹਨੂੰ ਜਿੱਥੇ ਮਰਜ਼ੀ ਲੈ ਜਾਓ ਔਰ ਪਾਵਰ ਬੈਂਕ ਨਾਲ ਵੀ ਚਾਰਜਰ ਕਰ ਸਕਦੇ ਹਾਂ। ਗੂਗਲ ਸਪੀਕਰ ਅੱਜ ਕੱਲ ਬਹੁਤ ਚੱਲ ਰਿਹਾ ਜੀ ਟ੍ਰੈਂਡਿੰਗ ਦੇ ਵਿੱਚ। ਇਹਨੂੰ ਇੱਕ ਵਾਰੀ ਤੁਸੀਂ ਚਾਰਜਰ ਕਰਨਾ, ਜਿਹੜੇ ਵਾਇਰਲੈਸ ਸਪੋਰਟ ਕਰਦੇ ਨੇ ਫੋਨ, ਉਹ ਤੁਸੀਂ ਇੱਥੇ ਫੋਨ ਰੱਖਣਾ, ਆਪਣੇ ਆਪ ਚਾਰਜਰ ਹੋਣ ਲੱਗ ਜਾਏਗਾ।
ਓਕੇ ਵੀਰੇ।
ਆਹ ਨਾਲ ਟਾਈਮ ਪੀਸ ਦਿੱਤਾ ਹੋਇਆ ਜੀ, ਉੱਪਰ ਟਾਈਮ ਵੀ ਦੱਸੇਗਾ ਔਰ ਇਹਦੇ ਚ ਆਰ ਜੀ ਬੀ ਲਾਈਟ ਚੱਲਦੀ ਏ ਸੱਤ ਰੰਗ ਵਾਲੀ, ਔਰ ਆਹ ਡਿਸਕੋ ਲਾਈਟ ਹੈ ਜੀ ਉੱਪਰ ਉੱਪਰ ਛੱਤ ਉੱਤੇ ਪ੍ਰੋਜੈਕਟਰ ਬਣਾਉਂਦਾ ਜੀ ਇਹ ਆਰ ਜੀ ਬੀ ਲਾਈਟ ਵਾਲਾ ਜੀ। ਔਰ ਸਭ ਤੋਂ ਹੈਵੀ ਕੁਆਲਿਟੀ ਦੇ ਵਿੱਚ with memory card, memory card ਤੁਸੀਂ ਸਲੋਟ ਮਿਲੇਗਾ ਤੁਹਾਨੂੰ ਨਾਲ, ਮੈਮਰੀ ਕਾਰਡ ਪਾ ਕੇ ਵੀ ਗਾਣੇ ਸੁਣ ਸਕਦੇ ਹੋ। ਜਿਹੜੇ ਅੱਜ ਕੱਲ ਵੀਡੀਓ ਵਗੈਰਾ ਬਣਾਉਂਦੇ ਨੇ ਜੀ, ਉਹਨਾਂ ਵਾਸਤੇ ਅਸੀਂ ਆਹ ਲੈ ਕੇ ਆਏ ਆ ਵੀਡੀਓ ਮੇਕਿੰਗ ਕਿੱਟ ਵਲੋਗਰਾਂ ਵਾਸਤੇ।
ਓਕੇ ਜੀ।
ਇਹ ਬੜੀ ਵਧੀਆ ਚੀਜ਼ ਆ ਭਾਜੀ। ਆਹ ਦੇਖੋ, ਇਹਦੇ ਵਿੱਚ ਆਪਾਂ ਨੂੰ ਕੀ ਕੀ ਮਿਲੇਗਾ। ਇੱਕ ਆ ਸਟੈਂਡ ਮਿਲੂਗਾ ਜੀ, ਇੱਕ ਆ ਮਾਈਕ ਮਿਲੇਗਾ, ਇੱਕ ਆ ਆਪਾਂ ਨੂੰ ਫਲੈਸ਼ ਲਾਈਟ ਮਿਲੇਗੀ ਨਾਲ।
ਹਾਂਜੀ। ਓਕੇ।
ਇਹ ਪੂਰਾ ਜਿਹੜਾ ਨਾ ਸੈੱਟ ਐਦਾਂ ਤਿਆਰ ਹੋ ਜੂ ਜੀ, ਐਦਾਂ ਆਹ ਫੜਿਆ ਸਟੈਂਡ ਵਿੱਚ ਮੋਬਾਈਲ ਫਿੱਟ, ਜਿਵੇਂ ਮੰਨ ਲਓ ਅਸੀਂ ਕਿਸੇ ਦੀ ਇੰਟਰਵਿਊ ਕਰਨੀ ਆ, ਉਹਦੇ ਵਾਸਤੇ ਬੜੀ ਵਧੀਆ ਚੀਜ਼।
ਓਕੇ। ਓਕੇ ਵੀਰੇ।
ਆਹ ਵਾਟਰਪ੍ਰੂਫ ਟੇਪ ਹੈ ਜੀ। ਇਹ ਤੁਸੀਂ ਵੀਡੀਓ 'ਚ ਵੇਖਿਆ ਹੋਣੀ ਹੈ, ਚਾਈਨਾ ਦੇ ਵਿੱਚ ਜਿਹੜੇ ਟੈਂਕੀ 'ਚ ਪਾੜ ਪੈ ਜੇ, ਚੱਲਦੇ ਪਾਣੀ ਦੇ ਵਿੱਚ, ਉੱਪਰ ਚੱਲਦੇ ਪਾਣੀ 'ਚ ਵੀ ਤੁਸੀਂ ਫਿੱਟ ਕਰ ਦੋਗੇ ਨਾ, ਤਾਂ ਵੀ ਇਹ ਲੀਕੇਜ ਨਹੀਂ ਦੁਬਾਰਾ ਹੋਣ ਦੇਗਾ। ਮੋਟੀ ਤੋਂ ਮੋਟੇ ਲੋਹੇ ਤੇ ਵੀ ਤੁਸੀਂ ਚਿਪਕਾ ਸਕਦੇ ਹੋ ਇਹ ਵਾਲੀ ਟੇਪ।
ਓਕੇ ਵੀਰੇ।
ਇਹ ਆਪਾਂ ਨੂੰ ਮਿਲੇਗੀ ਸਿਰਫ ਇੱਕ ਸੌ ਨੱਬੇ ਰੁਪਏ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਵੀਡੀਓ ਪਾਈ ਸੀ ਇਲੈਕਟ੍ਰੋਨਿਕ ਜਿਹੜੀਆਂ ਚੀਜ਼ਾਂ ਆਨਲਾਈਨ ਮਿਲਦੀਆਂ ਨੇ ਬਹੁਤ ਸਸਤੇ ਰੇਟਾਂ 'ਚ। ਉਹ ਵੀਡੀਓ ਵੱਡੀ ਬਣ ਗਈ, ਥੋੜ੍ਹਾ ਪਾਰਟ ਰਹਿੰਦਾ ਸੀ, ਮੈਂ ਪਾਉਣ ਲੱਗਿਆ ਦੁਬਾਰਾ। ਬਹੁਤ ਸਾਰੇ ਕੰਮ ਦੀ ਵੀਡੀਓ, ਬਹੁਤ ਬਹੁਤ ਵਧੀਆ ਚੀਜ਼ਾਂ। ਰੇਟ ਦੇਖੋ ਬਾਈ ਦੇ।
ਸਭ ਤੋਂ ਹੈਵੀ ਕੁਆਲਿਟੀ ਦੇ ਵਿੱਚ, ਲਾਂਭੇ ਵਾਲਾ ਕੰਮ ਨਹੀਂ ਹੋਏਗਾ ਜੀ ਆਪਣੇ ਕੋਲ।
ਲਾਂਭੇ ਵਾਲਾ ਕੰਮ ਨਹੀਂ ਹੋਊਗਾ।
ਹੁਣ ਅੱਜ ਕੱਲ੍ਹ ਬਹੁਤ ਚੱਲ ਰਹੀ ਇੱਕ ਆ ਗਲੂ ਹੈ ਜੀ। ਇਹ ਲੈਂਟਰ ਦੇ ਵਿੱਚ ਜਦੋਂ ਦਰਾੜਾਂ ਪੈ ਜਾਂਦੀਆਂ ਨੇ ਤੇ ਲੈਂਟਰ ਚੋਣ ਲੱਗ ਜਾਂਦਾ, ਇਹ ਗਲੂ ਅਸੀਂ ਇੱਕ ਘਰ ਲਗਾ ਦੇਣੀ, ਸਾਰੀ ਉਮਰ ਕਿਤੇ ਵੀ ਨਹੀਂ ਦੁਬਾਰਾ ਚੋਏਗਾ ਨਹੀਂ, ਲੈਂਟਰ ਨਹੀਂ ਚੋਏਗਾ। ਐਡੀ ਵਧੀਆ ਗਲੂ ਹੈ ਜੀ।
ਓਕੇ ਵੀਰੇ।
ਆਹ ਵਾਟਰ ਇਹ ਭਾਜੀ ਸਿਰਫ ਡੇਢ ਸੌ ਰੁਪਏ ਦੀ।
ਇਹ ਕਿੰਨੇ ਦੀ ਆ? ਓਕੇ ਵੀਰੇ।
ਆਹ ਵਾਟਰਪ੍ਰੂਫ ਟੇਪ ਹੈ ਜੀ।
ਇਹ ਤੁਸੀਂ ਵੀਡੀਓ 'ਚ ਵੇਖਿਆ ਹੋਣੀ ਹੈ, ਚਾਈਨਾ ਦੇ ਵਿੱਚ ਜਿਹੜੇ ਟੈਂਕੀ 'ਚ ਪਾੜ ਪੈ ਜੇ, ਚੱਲਦੇ ਪਾਣੀ ਦੇ ਵਿੱਚ, ਉੱਪਰ ਚੱਲਦੇ ਪਾਣੀ 'ਚ ਵੀ ਤੁਸੀਂ ਫਿੱਟ ਕਰ ਦੋਗੇ ਨਾ, ਤਾਂ ਵੀ ਇਹ ਲੀਕੇਜ ਨਹੀਂ ਦੁਬਾਰਾ ਹੋਣ ਦੇਗਾ। ਮੋਟੀ ਤੋਂ ਮੋਟੇ ਲੋਹੇ ਤੇ ਵੀ ਤੁਸੀਂ ਚਿਪਕਾ ਸਕਦੇ ਹੋ ਇਹ ਵਾਲੀ ਟੇਪ।
ਓਕੇ ਵੀਰੇ।
ਇਹ ਆਪਾਂ ਨੂੰ ਮਿਲੇਗੀ ਸਿਰਫ ਇੱਕ ਸੌ ਨੱਬੇ ਰੁਪਏ ਦੀ।
ਓਕੇ ਵੀਰੇ।
ਆਹ ਹੁਣ ਗੈਸ ਲਾਈਟਰ ਹੈ ਜੀ, ਇਹ ਚਾਰਜਰ ਕਰ ਲਓ, ਇੱਕ ਹਫਤਾ ਦੁਬਾਰਾ ਲੋੜ ਨਹੀਂ ਪੈਂਦੀ ਹੈਗੀ।
ਓਕੇ, ਚਾਰਜਿੰਗ ਤੇ ਆ ਗਿਆ।
ਹਾਂਜੀ, ਇਹ ਚਾਰਜਿੰਗ ਤੇ ਆ ਗਿਆ ਸਿਰਫ ਢਾਈ ਸੌ ਰੁਪਏ ਦੇ ਵਿੱਚ। ਇਹਦੇ 'ਚ ਹੋਰ ਵੀ ਵਧੀਆ ਕੁਆਲਿਟੀ ਵਾਲੇ ਆਪਣੇ ਕੋਲ ਗੈਸ ਲਾਈਟਰ ਮਿਲ ਜਾਣਗੇ।
ਓਕੇ ਵੀਰੇ, ਓਕੇ।
ਉਸ ਤੋਂ ਬਾਅਦ ਭਾਜੀ ਆ ਆਪਣੇ ਕੋਲ ਮਿਕਸੀਆਂ ਆਈਆਂ ਹੋਈਆਂ ਨੇ। ਇਹ ਅਸੀਂ ਦੀਵਾਲੀ ਕਰਕੇ ਸਾਰਿਆਂ ਦੇ ਜਿਹੜੇ ਰੇਟ ਨੇ ਨਾ, ਅੱਧੇ ਪ੍ਰਾਈਸ ਕਰ ਦਿੱਤੇ ਹੋਏ ਨੇ। ਇਹ ਨੀਮਾ ਗ੍ਰਾਈਂਡਰ ਤੁਸੀਂ ਸਰਚ ਕਰਨਾ ਹੈ ਆਨਲਾਈਨ, ਆਨਲਾਈਨ ਇਹਦਾ ਪ੍ਰਾਈਸ ਦੇਖਿਓ।
ਓਕੇ।
ਅਸੀਂ ਇਹ ਦੇਣ ਜਾ ਰਹੇ ਹਾਂ ਸਿਰਫ ਸਾਢੇ ਚਾਰ ਸੌ ਰੁਪਏ ਚ ਨੀਮਾ ਗ੍ਰਾਈਂਡਰ ਜਾਪਾਨੀ ਮੋਟਰ ਵਾਲਾ।
ਓਕੇ ਵੀਰੇ।
ਔਰ ਇਹ ਮਲਟੀ ਫੰਕਸ਼ਨਲ ਗ੍ਰਾਈਂਡਰ ਦੇਵਾਂਗੇ ਤੁਹਾਨੂੰ ਸਾਢੇ ਛੇ ਸੌ ਰੁਪਏ ਦਾ, ਹੈਵੀ ਕੁਆਲਿਟੀ ਦੇ ਵਿੱਚ।
ਓਕੇ ਵੀਰੇ।
ਉਸ ਤੋਂ ਬਾਅਦ ਭਾਜੀ ਇੱਧਰ ਆ ਜਾਓ, ਤੁਹਾਨੂੰ ਮੋਬਾਈਲ ਅਸੈਸਰੀ 'ਚ ਦਿਖਾਉਂਦੇ ਆ ਸਭ ਤੋਂ ਯੂਨੀਕ ਯੂਨੀਕ ਚੀਜ਼ਾਂ। ਇੱਕ ਆ ਆਪਣੀ ਦੁਕਾਨ ਤੇ ਆਈ ਹੈ ਜੀ, ਬੜੀ ਵਧੀਆ। ਇਹ ਮਾਰਕੀਟ ਦੇ ਵਿੱਚ ਹਜੇ ਕਿਸੇ ਕੋਲ ਵੀ ਨਹੀਂ ਆਈ ਆਹ ਚੀਜ਼। ਆਹ ਦੇਖੋ ਭਾਜੀ, ਇੱਧਰ ਫੋਕਸ ਕਰੋ।
ਹਾਂਜੀ।
ਇਹ ਪਾਵਰ ਬੈਂਕ ਏ, ਨਾਲ ਇਹਦੇ 'ਚ ਹੈੱਡਫੋਨ ਨੇ, ਅੱਠ ਹਜ਼ਾਰ ਐਮ ਏ ਐਚ ਦੀ ਬੈਟਰੀ ਇਹਦੇ ਵਿੱਚ ਜੀ।
ਓਕੇ ਵੀਰੇ।
ਹੈੱਡਫੋਨ ਵੀ ਓਰੀਜਨਲ ਕੁਆਲਿਟੀ ਦੇ। ਔਰ ਇਹ ਸਕਰੀਨ ਐਡੀ ਵੱਡੀ ਐਦਾਂ ਆਪਰੇਟ ਕਰੇਗੀ ਜਿਵੇਂ ਅਸੀਂ ਮੋਬਾਈਲ ਤੋਂ ਆਪਰੇਟ ਕਰਦੇ ਹਾਂ ਜੀ।
ਓਕੇ ਵੀਰੇ।
ਇਹ ਬਾਈ ਸੌ ਪੰਜਾਹ ਰੁਪਏ ਦਾ ਸਭ ਤੋਂ ਹੈ ਹੈਵੀ ਕੁਆਲਿਟੀ ਦੇ ਵਿੱਚ।
ਓਕੇ ਵੀਰੇ। ਓਕੇ ਵੀਰੇ।
ਇਹਦੇ ਜਿਵੇਂ ਮੰਨ ਲਓ ਆਪਣੇ ਫੋਨ ਲੋ ਹੋ ਗਿਆ, ਅਸੀਂ ਪਾਵਰ ਬੈਂਕ ਦਾ ਵੀ ਕੰਮ ਲੈ ਸਕਨੇ ਆ। ਔਰ ਵਿੱਚ ਇਹਦੇ ਟੋਰਚ ਵੀ ਦਿੱਤੀ ਹੋਈ ਏ, ਟੋਰਚ ਵੀ ਦਿੱਤੀ।
ਓਕੇ ਵੀਰੇ।
ਇਹਨੂੰ ਇੱਕ ਵਾਰੀ ਚਾਰਜਿੰਗ ਕਰਨਾ, ਤੁਹਾਨੂੰ ਦੋ ਦਿਨ ਲੋੜ ਨਹੀਂ ਪਿਆ ਕਰੂਗੀ। ਤੁਸੀਂ ਆਪਣਾ ਫੋਨ ਚਾਰਜ ਕਰੋ, ਗਾਣੇ ਸੁਣ ਸਕਦੇ ਹੋ। ਪਾਵਰ ਬੈਂਕ ਵਿਦ ਹੈੱਡਫੋਨ, ਇਹ ਨਵੀਂ ਆਈਟਮ ਆਈ ਆ ਭਾਜੀ।
ਬਹੁਤ ਬਹੁਤ ਕੁਛ ਆ ਵਿੱਚ ਯਾਰ ਇਹਦੇ, ਵਧੀਆ ਚੀਜ਼ ਆ। ਹਾਂਜੀ ਵੀਰੇ।
ਇੱਕ ਆਹ ਦੇਖੋ, ਜਿਹੜੇ ਅੱਜ ਕੱਲ ਵੀਡੀਓ ਵਗੈਰਾ ਬਣਾਉਂਦੇ ਨੇ ਜੀ, ਉਹਨਾਂ ਵਾਸਤੇ ਅਸੀਂ ਆਹ ਲੈ ਕੇ ਆਏ ਆ ਵੀਡੀਓ ਮੇਕਿੰਗ ਕਿੱਟ ਵਲੋਗਰਾਂ ਵਾਸਤੇ।
ਓਕੇ ਜੀ।
ਇਹ ਬੜੀ ਵਧੀਆ ਚੀਜ਼ ਆ ਭਾਜੀ। ਆਹ ਦੇਖੋ, ਇਹਦੇ ਵਿੱਚ ਆਪਾਂ ਨੂੰ ਕੀ ਕੀ ਮਿਲੇਗਾ। ਇੱਕ ਆ ਸਟੈਂਡ ਮਿਲੂਗਾ ਜੀ, ਇੱਕ ਆ ਮਾਈਕ ਮਿਲੇਗਾ, ਇੱਕ ਆ ਆਪਾਂ ਨੂੰ ਫਲੈਸ਼ ਲਾਈਟ ਮਿਲੇਗੀ ਨਾਲ।
ਹਾਂਜੀ। ਓਕੇ।
ਇਹ ਪੂਰਾ ਜਿਹੜਾ ਨਾ ਸੈੱਟ ਐਦਾਂ ਤਿਆਰ ਹੋ ਜੂ ਜੀ, ਐਦਾਂ ਆਹ ਫੜਿਆ ਸਟੈਂਡ ਵਿੱਚ ਮੋਬਾਈਲ ਫਿੱਟ।
ਓਕੇ।
ਜਿਵੇਂ ਮੰਨ ਲਓ ਅਸੀਂ ਕਿਸੇ ਦੀ ਇੰਟਰਵਿਊ ਕਰਨੀ ਆ, ਉਹਦੇ ਵਾਸਤੇ ਬੜੀ ਵਧੀਆ ਚੀਜ਼ ਹੈ ਜੀ।
ਓਕੇ ਵੀਰੇ।
ਆਹ ਹੁਣ ਹੈੱਡਫੋਨ ਆਏ ਹੋਏ ਨੇ ਜੀ, ਐਡੀ ਵਧੀਆ ਚੀਜ਼ J B L ਦੇ ਵਿੱਚ R G B light ਵਾਲੇ। ਇਹ ਹਜੇ ਮਾਰਕੀਟ 'ਚ ਨਵੀਆਂ ਚੀਜ਼ਾਂ ਆਈਆਂ ਨੇ ਭਾਜੀ, ਇਹ ਵਾਲੀਆਂ ਆਪਣੀ ਦੁਕਾਨ ਤੇ ਮਿਲਣਗੀਆਂ। ਆਹ ਦੇਖੋ ਹਾਂ, ਕਿੱਡਾ ਪਿਆਰਾ ਪੀਸ ਹੈ,
ਬਹੁਤ ਸੋਹਣਾ ਪੀਸ ਆ।
ਆਰ ਜੀ ਬੀ ਲਾਈਟ ਵਾਲਾ ਜੀ। ਔਰ ਸਭ ਤੋਂ ਹੈਵੀ ਕੁਆਲਿਟੀ ਦੇ ਵਿੱਚ with memory card. Memory card ਤੁਸੀਂ ਸਲੋਟ ਮਿਲੇਗਾ ਤੁਹਾਨੂੰ ਨਾਲ, ਮੈਮਰੀ ਕਾਰਡ ਪਾ ਕੇ ਵੀ ਗਾਣੇ ਸੁਣ ਸਕਦੇ ਹੋ ਤੁਸੀਂ।
ਓਕੇ ਜੀ।
ਆਹ ਗੂਗਲ ਸਪੀਕਰ ਅੱਜ ਕੱਲ੍ਹ ਬਹੁਤ ਚੱਲ ਰਿਹਾ ਜੀ ਟ੍ਰੈਂਡਿੰਗ ਦੇ ਵਿੱਚ। ਇਹਨੂੰ ਇੱਕ ਵਾਰੀ ਤੁਸੀਂ ਚਾਰਜਰ ਕਰਨਾ, ਜਿਹੜੇ ਵਾਇਰਲੈਸ ਸਪੋਰਟ ਕਰਦੇ ਨੇ ਫੋਨ, ਉਹ ਤੁਸੀਂ ਇੱਥੇ ਫੋਨ ਰੱਖਣਾ, ਆਪਣੇ ਆਪ ਚਾਰਜਰ ਹੋਣ ਲੱਗ ਜਾਏਗਾ।
ਓਕੇ ਵੀਰੇ।
ਆਹ ਨਾਲ ਟਾਈਮ ਪੀਸ ਦਿੱਤਾ ਹੋਇਆ ਜੀ, ਉੱਪਰ ਟਾਈਮ ਵੀ ਦੱਸੇਗਾ। ਔਰ ਇਹਦੇ 'ਚ ਆਰ ਜੀ ਬੀ ਲਾਈਟ ਚੱਲਦੀ ਏ ਸੱਤ ਰੰਗ ਵਾਲੀ। ਔਰ ਆਹ ਡਿਸਕੋ ਲਾਈਟ ਹੈ ਜੀ ਉੱਪਰ, ਉੱਪਰ ਛੱਤ ਉੱਤੇ ਪ੍ਰੋਜੈਕਟਰ ਬਣਾਉਂਦਾ ਜੀ ਇਹ।
ਓਕੇ।
ਇਹ ਜੀ ਸ਼ੇਪ ਸਪੀਕਰ ਏ, ਇਹਦਾ ਆਨਲਾਈਨ ਪ੍ਰਾਈਸ ਚੈੱਕ ਕਰਿਓ। ਇਹਦਾ ਵੀ ਅਸੀਂ ਦੀਵਾਲੀ ਕਰਕੇ ਆਫਰ ਲੈ ਆਫਰ ਲਾ ਦਿੱਤਾ ਆਪਣੇ ਕੋਲ, ਜਿੰਨੇ ਮਰਜ਼ੀ ਪੀਸ ਚੱਕ ਲਏ, ਸਾਰੇ ਅਸੀਂ ਸਾਢੇ ਛੇ ਸੌ ਰੁਪਏ ਦਾ ਕਰ ਦਿੱਤਾ ਜੀ।
ਵੈਸੇ ਮਹਿੰਗਾ ਬਹੁਤ ਆਨਲਾਈਨ।
ਵੈਸੇ ਭਾਜੀ ਬਾਰਾਂ ਤੇਰਾਂ ਸੌ ਰੁਪਏ ਦਾ ਸ਼ੁਰੂ ਹੋ ਜਾਂਦਾ ਜੀ। ਆਹ ਹੁਣ ਦੇਖੋ, ਆਹ ਆਪਾਂ ਗੱਡੀਆਂ ਲੈ ਕੇ ਆਏ ਆ ਸਪੈਸ਼ਲ।
ਓਕੇ।
ਇਹ ਸਪੀਕਰ ਵਾਲੀਆਂ ਗੱਡੀਆਂ ਨੇ ਜੀ, ਫਰਾਰੀ ਗੱਡੀ ਹੈ।
Welcome to M Z Music World.
ਇਹਨਾਂ ਦਾ ਚਾਰ ਚਾਰ ਘੰਟੇ ਬੈਟਰੀ ਬੈਕਅਪ ਹੈ ਜੀ।
Bluetooth mode.
ਅੱਛਾ ਅੱਛਾ, ਠੀਕ
ਚਾਰ ਚਾਰ ਘੰਟੇ ਇੱਕ ਵਾਰੀ ਚਾਰਜਰ ਕਰਨਾ, ਦੁਬਾਰਾ ਆਪਾਂ ਨੂੰ ਲੋੜ ਨਹੀਂ ਪਿਆ ਕਰੇਗੀ। ਇਹਦੇ ਵਿੱਚ ਆਪਣੇ ਕੋਲ ਥਾਰ ਗੱਡੀ ਵੀ ਆ ਗਈ ਹੈ ਜੀ।
ਠੀਕ ਆ ਵੀਰੇ।
ਜਿਹੜੀ ਇਹ ਫਰਾਰੀ ਏ, ਇਹ ਆਪਾਂ ਦੇਣ ਜਾ ਰਹੇ ਹਾਂ ਸਿਰਫ ਸਾਢੇ ਛੇ ਸੌ ਰੁਪਏ ਦੀ, ਔਰ ਆਹ ਜਿਹੜੀ ਥਾਰ ਏ, ਇਹ ਗਿਆਰਾਂ ਸੌ ਪੰਜਾਹ ਰੁਪਏ ਦੀ ਭਾਜੀ।
ਹਾਂਜੀ।
Welcome to M Z Quality Talk.
ਉਹ
ਇਹ ਪੂਰਾ ਹੋਮ theatre A
Speaker is ready to connect.
Tyre tour ਪੂਰੇ ਐਨ ਵਧੀਆ, ਰਬੜ ਦੇ ਟਾਇਰ ਟੂਰ ਸਾਰੇ?
ਇਹ। ਹਾਂਜੀ ਭਾਜੀ, ਬਹੁਤ ਓਕੇ ਰਿਪੋਰਟ ਏ। ਔਰ ਨਾਲੇ ਧੁੱਪ ਨਾਲ ਚਾਰਜਰ ਵੀ ਹੁੰਦੀ ਹੈ ਜੀ। ਇਹ ਧੁੱਪ ਨਾਲ ਵੀ ਚਾਰਜਰ ਹੋਏਗੀ, ਉੱਦਾਂ ਵੀ ਚਾਰਜਰ ਕਰਕੇ ਅਸੀਂ ਇਹਨੂੰ ਚਲਾ ਸਕਦੇ ਹਾਂ।
ਅੱਛਾ। ਓਕੇ ਵੀਰੇ, ਵਧੀਆ ਆਪਸ਼ਨ।
ਫਿਰ ਆਪਣੇ ਕੋਲ ਭਾਜੀ ਇਹ ਸਪੀਕਰਾਂ ਦੀ ਸਾਰੀ ਰੇਂਜ ਮਿਲ ਜੂ। ਆਹ ਸਪੀਕਰ ਮੈਂ ਤੁਹਾਨੂੰ ਦਿਖਾਨਾ, ਆਹ ਦੇਖੋ ਜੀ, ਆਹ ਸਪੀਕਰ ਐਡੇ ਵਧੀਆ ਨੇ।
Room.
ਆਹ ਇਹ ਵਾਇਰਲੈਸ ਵਾਲਾ music, wireless ਵਾਲਾ mic ਮਿਲੇਗਾ।
Welcome to our music world. The Bluetooth device is ready to pair.
ਚਾਰ ਤੋਂ ਪੰਜ ਘੰਟੇ ਬੈਟਰੀ ਬੈਕਅਪ ਇਹ ਕੈਰੀ ਕਰਨਾ ਬੜਾ ਸੌਖਾ ਹੈ। Hello hello, mic testing one two three.
ਬੜਾ ਘੈਂਟ ਆ ਬਾਈ।
ਇਹ ਬੂਸ ਕੰਪਨੀ ਦਾ ਭਾਜੀ। ਇੱਕ ਵਾਰੀ ਆਪਾਂ ਪਲੇ ਕਰਨਾ, ਮੈਂ ਕਹਿੰਦਾ ਇਹਨੂੰ ਜਿੱਥੇ ਮਰਜ਼ੀ ਲੈ ਜਾਓ, ਔਰ ਪਾਵਰ ਬੈਂਕ ਨਾਲ ਵੀ ਚਾਰਜਰ ਕਰ ਸਕਦੇ ਆ ਇਹਨੂੰ।
ਓਕੇ, ਇਹਦਾ ਪ੍ਰਾਈਸ ਕੀ ਆ?
ਇਹ ਭਾਜੀ ਇਹ ਸ਼ੁਰੂ ਹੋ ਜਾਂਦਾ, ਜਿਹੜਾ ਸਟਾਰਟਿੰਗ ਪ੍ਰਾਈਸ ਹੈ ਆਪਣੇ ਕੋਲ ਸਾਢੇ ਸੱਤ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ।
ਓਕੇ।
ਸਾਢੇ ਸੱਤ ਸੌ ਤੋਂ ਲੈ ਕੇ ਆਪਣੇ ਕੋਲ ਪੰਦਰਾਂ ਸੌ, ਸੋਲਾਂ ਸੌ ਰੁਪਏ ਤੱਕ ਚਾਰਜਿੰਗ ਵਾਲੇ ਪਏ ਹੋਏ ਨੇ ਜੀ।
ਓਕੇ ਵੀਰੇ।
ਆਹ ਬਹੁਤ ਵਧੀਆ ਮਾਡਲ ਹੈ ਜੀ, ਇਹ ਯੂਰੋਟੋ ਕੰਪਨੀ ਦਾ ਵੇ। ਹੈਵੀ ਕੁਆਲਿਟੀ ਦੇ ਵਿੱਚ ਈ ਸੀ ਡੀ ਸੀ ਦੋਵੇਂ ਵਰਕਿੰਗ ਕਰਦਾ ਹੈ, ਔਰ ਜਿੰਨੇ ਵੀ ਆਪਣੇ ਕੋਲ ਸਪੀਕਰ ਪਏ ਸਾਰੇ ਮਾਈਕ ਦੇ ਨਾਲ ਮਿਲਣਗੇ ਜੀ।
ਓਕੇ ਵੀਰੇ।
ਆਹ ਹੁਣ ਅੱਜ ਕੱਲ ਟਾਇਰ ਵਾਲੇ ਬਹੁਤ ਚੱਲ ਰਹੇ ਨੇ ਜੀ। ਆਹ ਦੇਖੋ, ਇਹ ਟਾਇਰ ਵਾਲੇ ਸਪੀਕਰ ਮਿਲਣਗੇ ਆਪਣੇ ਕੋਲ ਬਲੂਟੁੱਥ ਵਾਲੇ, ਨਾਲ ਵਿੱਚ R G B light,
ਓਕੇ ਓਕੇ ਵੀਰੇ।
Xiaomi Music Speaker.
Xiaomi Xiaomi company ਦੇ ਵਿੱਚ ਜੀ।
ਹਾਂ, ਗੱਲਬਾਤ ਆ
Bluetooth mode.
ਪੂਰੀ ਵਧੀਆ ਐਂਡ ਗੱਲਬਾਤ ਆ ਵੀਰੇ।
ਹਾਂਜੀ ਬਾਈ
ਬਹੁਤ ਡਿਫਰੈਂਟ ਡਿਫਰੈਂਟ ਚੀਜ਼ਾਂ ਨੇ ਬਾਈ ਕੋਲੇ।
ਭਾਜੀ, ਮਾਰਕੀਟ ਵਿੱਚ ਕਿਤੋਂ ਵੀ ਨਹੀਂ ਮਿਲਣਗੀਆਂ ਜੀ ਇਦਾਂ ਦੀਆਂ ਚੀਜ਼ਾਂ। ਵੇਖੋ ਹੁਣ ਆਹ ਇੱਕ ਨਵਾਂ ਸੋਕਟ ਬਾਕਸ ਆਇਆ, ਜਿਹੜੇ ਬਾਹਰੋਂ ਦੀ ਮੰਨ ਲਓ ਕੋਈ ਬਾਹਰ ਤੋਂ ਲੜੀਆਂ ਲੁੜੀਆਂ ਲੈ ਕੇ ਆਂਦਾ ਨਾ, ਪਲੱਗ ਹੀ ਨਹੀਂ ਮਿਲਦਾ ਹੈਗਾ। ਆ ਹੁਣ ਚਾਰ ਚਾਰਜਰ ਵਿੱਚ ਮਿਲ ਜਾਣਗੇ ਤੇ ਨਾਲ ਚਾਰ ਸੋਕਟ ਮਿਲ ਜਾਣਗੇ। ਇਹ ਸਿਰਫ ਸਾਢੇ ਤਿੰਨ ਸੌ ਰੁਪਈਆ ਪ੍ਰਾਈਸ ਹੀ ਆਪਣੀ ਦੁਕਾਨ ਦਾ।
ਓਕੇ।
ਇਹ ਵੀ ਸਭ ਤੋਂ ਹੋਰ ਟ੍ਰੈਂਡਿੰਗ ਆਈਟਮ ਹੈ ਜੀ। ਹੋਰ ਆਪਣੇ ਕੋਲ ਆ ਬੱਚਿਆਂ ਲਈ ਕੀਬੋਰਡ ਮਿਲ ਜੇਗਾ, ਇਲੈਕਟ੍ਰਿਕ ਕੀਬੋਰਡ, ਨਾਲ ਮਾਈਕ ਮਿਲੇਗਾ ਜੀ ਇਹਦੇ।
ਓਕੇ ਵੀਰੇ।
ਇਹਦੇ ਨਾਲ ਮਾਈਕ ਮਿਲੇਗਾ, ਸੈੱਲ ਪਾ ਕੇ ਵੀ ਆਪਰੇਟ ਕਰ ਸਕਦੇ ਆ ਔਰ ਸਿੱਧਾ ਨੂੰ ਅਡਾਪਟਰ ਲਗਾ ਕੇ ਵੀ ਆਪਰੇਟ ਕਰ ਸਕਦੇ ਆ।
ਓਕੇ ਵੀਰੇ। ਇਹ ਕਿੰਨੇ ਦਾ ਇਹ?
ਇਹ ਭਾਜੀ ਸਿਰਫ ਸਾਢੇ ਪੰਜ ਸੌ ਰੁਪਏ ਦਾ। ਇਹਦਾ ਇੱਕ ਵਾਰੀ ਪ੍ਰਾਈਸ ਚੈੱਕ ਕਰਿਓ ਆਨਲਾਈਨ, ਇਹ ਦੀਵਾਲੀ ਆਫਰ ਲਗਾਇਆ ਹੋਇਆ ਜੀ।
ਇਹਨਾਂ ਨੂੰ ਵਜਾਉਂਦੇ ਹੁੰਦੇ ਆਪਾਂ ਉਹ ਚੀਜ਼।
ਹਾਂਜੀ, ਕੀਬੋਰਡ ਪਿਆਨੋ ਹੈ ਜੀ, ਬਹੁਤ ਵਧੀਆ ਕੁਆਲਿਟੀ ਦੇ ਵਿੱਚ। ਉਸ ਤੋਂ ਬਾਅਦ ਭਾਜੀ ਆ ਆਪਣੇ ਕੋਲ ਮਾਈਕ ਮਿਲ ਜਾਣਗੇ ਸਭ ਤੋਂ ਹੈਵੀ ਹੈਵੀ ਕੁਆਲਿਟੀ ਦੇ ਵਿੱਚ। ਆ ਜਿਹੜੇ ਨੇ ਨਾਰਮਲੀ ਨੇ ਘੰਟਾ ਘਰ ਵੀ ਢਾਈ ਢਾਈ ਸੌ, ਤਿੰਨ ਤਿੰਨ ਸੌ ਰੁਪਏ ਦੇ ਵਿਕਦੇ ਨੇ। ਇਹ ਸਾਡੇ ਕੋਲ ਦੋ ਸੌ ਤੀਹ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਜੀ, ਉਹ ਵਧੀਆ ਕੰਪਨੀ ਦੇ ਵਿੱਚ ਗਰੰਟੀ ਦੇ ਵਿੱਚ ਵੀ ਆ ਜਾਂਦੇ ਨੇ। ਆ ਤੁਹਾਨੂੰ ਮੈਂ ਦਿਖਾਨਾ ਮਾਈਕ ਕੱਢ ਕੇ, ਐਡੀ ਵਧੀਆ ਕੁਆਲਿਟੀ ਦੇ ਵਿੱਚ ਭਾਜੀ।
ਔਰ ਇਹ ਓਡ ਕੰਪਨੀ ਦਾ ਮਾਈਕ ਹੈ ਜੀ। ਇਹਦਾ ਘੱਟੋ ਘੱਟ ਪੰਜ ਘੰਟੇ ਬੈਟਰੀ ਬੈਕਅਪ ਹੈ ਜੀ। ਆਹ ਦੇਖੋ ਕਿੱਡੀ ਹੈਵੀ ਕੁਆਲਿਟੀ ਦੇ ਵਿੱਚ।
ਹਾਂਜੀ ਵੀਰੇ।
ਇਹ ਮਾਰਕੀਟ ਦੇ ਵਿੱਚ ਨੋਰਮਲ ਹੈ ਜੀ, ਆਪਾਂ ਨੂੰ ਇਹ ਆਈਟਮਾਂ ਜਿਹੜੀਆਂ ਨੇ ਨਾ ਕਿਤੋਂ ਵੀ ਨਹੀਂ ਮਿਲਣੀਆਂ ਜੀ।
ਇਹਦਾ ਕੀ ਪ੍ਰਾਈਸ ਆ?
ਇਹ ਭਾਜੀ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜੀ।
ਚਲਾ ਕੇ ਦਿਖਾਇਓ ਮਾੜਾ ਜਿਹਾ।
ਮੈਂ ਚਲਾ ਕੇ ਦਿਖਾਉਂਦਾ ਜੀ, ਆਹ ਦੇਖੋ।
The Bluetooth device is ready to pair.
ਔਰ ਇਹ ਚ ਈਕੋ ਵੀ ਸਾਊਂਡ ਬੜਾ ਧੱਕੜ ਹੈ ਜੀ। Hello, mic testing one two three. ਬਾਹਲੀ ਜ਼ਬਰਦਸਤ ਚੀਜ਼ ਹੈ ਜੀ।
ਹੈਲੋ ਹੈਲੋ, ਇਹ ਕਿੰਨੇ ਦਾ ਵੀਰੇ?
ਇਹ ਬਾਰਾਂ ਸੌ ਪੰਜਾਹ ਰੁਪਏ ਦਾ ਭਾਜੀ, ਦੋ ਸੌ ਤੀਹ ਰੁਪਏ ਤੋਂ ਆਪਣੇ ਕੋਲੋਂ ਸ਼ੁਰੂ ਹੋ ਜਾਂਦੇ ਨੇ ਜੀ।
ਓਕੇ ਵੀਰੇ, ਵਧੀਆ ਚੀਜ਼ ਆ। ਓਕੇ ਵੀਰੇ, ਓਕੇ। ਤੇ ਹੁਣ ਮਾੜਾ ਮੋਟਾ ਵੀਰੇ ਆਪਣਾ ਆਪਣੀ ਵੀਡੀਓ ਲੰਬੀ ਬਹੁਤ ਜਾ ਰਹੀ ਆ, ਉਸ ਹਿਸਾਬ ਨਾਲ ਮੈਨੂੰ ਹਨਾ ਹੁਣ ਮੋਟਾ ਖਬਰ ਦਿਖਾ ਦਿਓ, ਐਂ ਦੱਸ ਦਿਓ ਵੀ ਆਹ ਸਾਰੇ।
ਹਾਂਜੀ ਹਾਂਜੀ, ਬਸ ਬਸ। ਉਸ ਤੋਂ ਬਾਅਦ ਆਪਣੇ ਕੋਲ ਸਾਰੇ ਡਰੋਨ ਮਿਲ ਜਾਣਗੇ ਜੀ, ਪੋਰਟੇਬਲ ਗੀਜ਼ਰ ਮਿਲ ਜਾਣਗੇ।
ਉਹ ਕਿੰਨੇ ਕੁ ਤੋਂ ਸ਼ੁਰੂ ਹੁੰਦਾ ਡਰੋਨ?
ਡਰੋਨ ਭਾਜੀ ਆਪਣੇ ਕੋਲ ਵੈਸੇ ਤੇਰਾਂ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ। ਡੂਅਲ ਕੈਮਰੇ ਵਾਲੇ ਮਿਲਣਗੇ ਵਧੀਆ ਸੋਲਾਂ ਸੌ ਪੰਜਾਹ ਰੁਪਏ ਦੀ ਰੇਟ ਦੇ ਵਿੱਚ, ਉਹ ਵੀ ਡਬਲ ਬੈਟਰੀ ਵਾਲੇ।
ਹਾਂਜੀ, ਓਕੇ ਵੀਰੇ,
ਹੋਰ ਬਹੁਤ ਆਈਟਮਾਂ ਨੇ ਜੀ, ਵੀਡੀਓ ਬਹੁਤ ਲੰਬੀ ਹੋ ਜਾਣੀ ਹੈ ਜੇ ਮੈਂ ਆਈਟਮਾਂ ਦਿਖਾਉਣ ਲੱਗਾ ਤੇ ਪੂਰਾ ਸਾਰਾ ਦਿਨ ਲੰਘ ਜਾਣਾ ਜੀ।
ਤੁਹਾਡੇ ਕੋਲ ਕਾਫੀ ਆਈਟਮ ਆ।
ਤੁਸੀਂ ਇੱਕ ਵਾਰੀ ਆਪਣੇ ਕੋਲ ਨਾ ਵਿਜ਼ਿਟ ਕਰੋ ਦੁਕਾਨ ਦੇ ਉੱਤੇ, ਬਾਬੇ ਨਾਨਕ ਦੀ ਹੱਟੀ, ਕੂਚਾ ਨੰਬਰ ਸੋਲਾਂ, ਦਰਸ਼ਨ ਹਲਵਾਈ ਚੌਂਕ, ਚੌਂਕ ਦੇ ਬਿਲਕੁਲ ਵਿਚਕਾਰ ਆਪਣੀ ਦੁਕਾਨ ਹੈ ਜੀ।
ਓਕੇ,
ਆਪਣੇ ਕੋਲ ਵੱਡੇ ਤੋਂ ਵੱਡੇ ਸਪੀਕਰ, ਛੋਟੇ ਸਪੀਕਰ, A to Z Diwali ਦੀਆਂ ਨਵੀਆਂ ਨਵੀਆਂ ਬਹੁਤ ਆਈਟਮਾਂ ਆ ਰਹੀਆਂ ਨੇ।
ਬਾਕੀ ਆ ਓਕੇ ਵੀਰੇ, ਆ ਬਾਕੀ ਦੇਖ ਲਓ, ਕਾਫੀ ਕੁਝ ਪਿਆ, ਕੱਲੀ ਕੱਲੀ ਆਪਾਂ ਦਿਖਾ ਨਹੀਂ ਸਕਦੇ, ਵੀਡੀਓ ਲੰਬੀ ਲੈ ਜਾਓ। ਆ ਸਾਹਮਣੇ ਹੈਗਾ ਠੇਕੇ ਦੇ ਸਾਹਮਣੇ ਬਾਈ ਉਹਨਾਂ ਦੀ ਸ਼ਾਪ ਆ। ਕਿੰਨਾ ਨੰਬਰ ਆ ਵੀਰੇ? ਸੋਲਾਂ ਨੰਬਰ ਹੈ ਨਾ, ਕੂਚਾ ਨੰਬਰ ਸੋਲਾਂ।
ਇਹ ਕੂਚਾ ਨੰਬਰ ਸੋਲਾਂ ਜੀ।
ਓਕੇ ਵੀਰੇ, thank you.
ਆਹ ਗੇਮਾਂ ਵਗੈਰਾ ਵੀ ਆਪਣੇ ਕੋਲ, ਇੱਧਰ ਨਿਗਾਹ ਮਰਾ ਦੋਗਾ ਸਾਰੀਆਂ।
ਬੱਚਿਆਂ ਦੀਆਂ ਗੇਮਾਂ ਨੇ, ਆ ਦੇਖ ਲਓ।
ਹਾਂਜੀ, ਵਾਇਰਲੈਸ ਰਿਮੋਟ ਵਾਲੀ ਹੈ ਗੇਮਾਂ ਆ, ਜੀਓ ਡਾਈਵ, ਇਲੈਕਟ੍ਰਿਕ ਕੈਟਲ ਨਵੀਂ ਆਈ, ਬੜੀਆਂ ਆਈਟਮਾਂ ਮਿਲਣਗੀਆਂ ਜੀ।
ਓਕੇ ਵੀਰੇ, ਓਕੇ, thank you ਵੀਰੇ।
ਓਕੇ ਜੀ।